ਹਾਂਜੀ, ਆਪਾਂ ਪਹੁੰਚ ਚੁੱਕੇ ਗੋਵਿੰਦਘਾਟ ਤੇ ਮੈਂ ਤੇ ਸੰਨੀ ਹੁਣ ਜਾ ਰਹੇ ਗੱਡੀ ਘਰ, ਸਮਾਨ ਪੈਕ ਹੋ ਚੁੱਕਾ ਹੈ ਤੇ ਹੁਣ ਚੱਲੇ ਆਪਾਂ ਬੈਗ ਜਮ੍ਹਾਂ ਕਰਾਉਣ। ਤੁਹਾਨੂੰ ਮਿਲਣਾ ਸਫ਼ਰ ਦੇ ਜਾ ਕੇ, ਕਿਉਂਕਿ 2 ਵਜੇ ਤੇ ਯਾਤਰਾ ਬੰਦ ਕਰ ਦਿੰਦੇ ਆ ਜਾਣ ਨੂੰ। ਤੁਹਾਨੂੰ ਅੱਗੇ ਦਾ ਨਜ਼ਾਰਾ ਦਿਖਾਉਂਦੇ ਆ ਮਾਲਕ ਦੇ। ਜੀ ਗੋਵਿੰਦਘਾਟ ਤੋਂ ਚੱਲੇ ਆਪਾਂ, ਡੰਡੇ ਲੈ ਗਏ ਦੋਨੋਂ, ਮੈਂ ਤੇ ਸੰਨੀ ਆ ਸਿਰਫ, ਹੋਰ ਕੋਈ ਬੰਦਾ ਨਹੀਂ ਸਾਡੇ ਨਾਲ। ਤੇ ਟਾਈਮ 1:30 ਵੱਜ ਰਿਹਾ, ਲੰਗਰ ਖਾ ਲਿਆ ਆਪਾਂ ਥੋੜ੍ਹਾ ਬਹੁਤਾ ਤੇ ਹੁਣ ਗੱਡੀ ਫੜੀਏ, ਆਪਾਂ ਯਾਤਰਾ ਸ਼ੁਰੂ ਕਰਦੇ ਹਾਂ, ਕਿਉਂਕਿ ਜਲਦਬਾਜ਼ੀ ਇੰਨੀ ਸੀਗੀ, ਆ ਕੇ ਬਸ ਫਟਾਫਟ ਆਪਾਂ ਸਮਾਨ ਪੈਕ ਕਰਵਾਇਆ। ਚੱਲਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਸਫ਼ਰ ਦੇ ਵਿੱਚ। ਨਹੀਂ ਭਾਜੀ ਪਿੱਛੇ ਬੈਠੇ ਨੇ ਤੇ ਅਸੀਂ ਸੈਂਟਰ ਵਾਲੀ ਸੀਟ ਤੇ ਬੈਠੇ ਹਾਂ। ਟਾਈਮ 1:30 ਵੱਜ ਗਿਆ, ਦੇਖਦੇ ਹਾਂ ਕਿੰਨੇ ਵਜੇ ਤੱਕ ਪਹੁੰਚਦੇ ਹਾਂ। 5 ਘੰਟੇ ਦੀ ਚੜ੍ਹਾਈ ਵੈਸੇ ਤਾਂ ਅੱਜ ਰੈਸਟ ਵੀ ਠੀਕ ਹੋ ਜਾਏਗੀ ਸਾਡੀ। ਬਾਕੀ ਮਿਲਦੇ ਹਾਂ ਤੁਹਾਨੂੰ ਹੁਣ ਅੱਗੇ ਜਾ ਕੇ ਸਫ਼ਰ ਤੇ। ਰਜਿਸਟ੍ਰੇਸ਼ਨ ਵਾਲਾ ਚੈੱਕ ਵਾਲਾ ਕੇਂਦਰ ਤੇ ਇੱਥੇ ਰਜਿਸਟ੍ਰੇਸ਼ਨ ਵਗੈਰਾ ਚੈੱਕ ਹੋ ਰਹੀ ਹੈ ਸਾਰੀ।
ਇਹ ਇਹਨਾਂ ਦਾ
ਰਜਿਸਟ੍ਰੇਸ਼ਨ ਚੈੱਕ ਹੋ ਲਈ, ਪੁਲਾਂ ਤੋਂ ਚੱਲ ਰਹੇ ਹੁਣ। ਟਾਈਮ 1:48, ਹੁਣ ਬਾਬੇ ਦਵਾਰ ਪਹੁੰਚੀਏ। ਥੋੜਾ ਡਿੰਗ ਲੰਬੀ ਪੱਟੀਏ, ਮੈਂ ਕਿਹਾ ਡਿੰਗ ਲੰਬੀ ਪੱਟੀ ਥੋੜੀ ਜੀ ਤਾਂ ਹੀ ਪਹੁੰਚਾਂਗੇ। ਆ ਜਾ ਯਾਰ। ਗਰਮੀ ਨਹੀਂ ਹੈ ਪਰ ਇੰਨੀ, ਤੇ ਮੌਸਮ ਠੀਕ ਹੈ। ਜੈਕਟ ਤਾਂ ਪੈ ਜੂਗੀ ਸ਼ਾਮ ਤੱਕ। ਘੋੜਾ ਪਾਰਕਿੰਗ, ਇੱਥੋਂ ਗੱਡੀਆਂ ਲਈਆਂ ਜਾਂਦੀਆਂ ਲਾਸਟ, ਜਦੋਂ ਰਾਤੀ ਆਉਂਦੇ ਆਪਾਂ। ਤੇ ਇਹ ਵੀ ਕਾਫੀ ਵਧੀਆ ਬਣਾ ਦਿਆ, ਪਹਿਲਾਂ ਸਾਰਾ ਟੁੱਟਿਆ ਹੋਇਆ ਸੀ ਪਿਛਲੇ ਸਾਲ ਜਦੋਂ ਆਏ ਹਾਂ। ਸੰਨੀ ਭਾਜੀ ਆ ਰਹੇ ਨੇ ਹੌਲੀ ਹੌਲੀ, ਪੱਧਰਾ ਪੱਧਰਾ ਕਰਦਾ ਆ ਰਿਹਾ ਹਲੇ ਵੀ। ਇਹ ਲਾਸਟ ਪੁਆਇੰਟ ਹੈ, ਇਸ ਤੋਂ ਬਾਅਦ ਘੋੜੇ ਨਹੀਂ ਮਿਲਣਗੇ, ਬਹੁਤ ਘੱਟ ਚਾਂਸ ਹੁੰਦੇ ਨੇ।
ਰਾਹ ਜਾਂਦੇ ਰੋ
ਲਓ ਜੀ ਚੜ੍ਹਾਈ ਹੁਣ ਸ਼ੁਰੂ ਕਰਦੇ ਹਾਂ, ਟਫ ਚੜ੍ਹਾਈ ਹੈ, ਹੌਲੀ ਹੌਲੀ ਵਲੌਗ ਬਣਾਉਂਦੇ ਹਾਂ। ਝਰਨਾ ਚੱਲ ਰਿਹਾ ਕਿੰਨਾ ਸੋਹਣਾ ਸਾਹਮਣੇ। ਹਾਂਜੀ ਸੰਨੀ ਭਾਜੀ, ਤੁਹਾਡੇ ਤਾਂ ਸਿਰ ਦਾ ਕੱਪੜਾ ਵੀ ਉਤਰ ਗਿਆ, ਗਰਮੀ ਲੱਗ ਰਹੀ ਹੈ ਬਹੁਤ ਜ਼ਿਆਦਾ।
ਯੈਸ
ਬਾਕੀ ਤੁਰ ਰਹੇ ਹਾਂ ਹੌਲੀ ਹੌਲੀ ਤੇ ਪਹੁੰਚ ਜਾਂਗੇ ਸ਼ਾਮ ਤੱਕ। ਹਾਲੇ ਅੱਗੇ ਦਾ ਸਫ਼ਰ ਚੱਲ ਰਿਹਾ ਹੌਲੀ ਹੌਲੀ।
ਜੰਨਤ।
ਜੰਨਤ ਮਾਲਕ ਦੀ। ਠੀਕ ਹੈ ਮੌਸਮ, ਜੇ ਖੜ ਜਾਈਏ ਤਾਂ ਹਵਾ ਲੱਗੇਗੀ, ਚੱਲਦੇ ਰਹੀ ਤਾਂ ਗਰਮੀ ਲੱਗੇਗੀ।
ਹਾਂ
ਅੱਜ ਕੀ ਗੱਲ ਬਾਹਾਂ ਤਾਰ ਰਹੇ ਹੋ?
ਭਾਜੀ, ਇਹ ਵੀ ਭਾਰੇ ਲੱਗਣ ਡੇ।
ਇੱਥੇ ਰੱਖ ਦੇ। ਤੇ ਹੁਣ ਅੱਗੇ ਰੁਕਦੇ ਹਾਂ ਤੇ ਪੀਂਦੇ ਹਾਂ ਚਾਹ ਠੰਡਾ। ਵਾਹਿਗੁਰੂ। ਇਹ ਰਸਤਾ ਪੁਰਾਣਾ ਬੰਦ ਕਰ ਦਿੱਤਾ ਤੇ ਹੁਣ ਨਵਾਂ ਰਸਤਾ ਹੈ, ਡਾਈਵਰਜ਼ਨ ਲਿਖਿਆ ਹੋਇਆ। ਇਹ ਪਿਛਲੇ ਸਾਲ ਰਸਤਾ ਬਣ ਰਿਹਾ ਸੀਗਾ ਉੱਪਰ ਨੂੰ, ਹੁਣ ਇਹ ਰਸਤਾ ਬੰਦ ਹੋ ਚੁੱਕਾ ਤੇ ਹੁਣ ਨਵੇਂ ਰਸਤੇ ਨੂੰ ਚੱਲੇ ਆ। ਪਿਛਲੇ ਸਾਲ ਨਹੀਂ ਗਏ ਇਸ ਰਸਤੇ ਤੋਂ। ਸੰਨੀ ਭਾਜੀ ਨੂੰ ਮੇਰਾ ਵਲੌਗ ਦੁਬਾਰਾ ਦੇਖਣਾ ਪੈਣਾ।
ਮੈਂ ਮੰਨ ਗਿਆ ਸਾਡੀ ਗੱਲ।
ਇਹ ਨਵਾਂ ਰਸਤਾ ਹੈ, ਪਿਛਲੇ ਸਾਲ ਇਸ ਰਸਤੇ ਤੋਂ ਗਏ ਨਹੀਂ। ਅਗਰ ਤੁਸੀਂ ਪਿਛਲਾ ਵਲੌਗ ਨਹੀਂ ਦੇਖਿਆ ਤਾਂ ਉਸ 'ਤੇ ਜਾ ਕੇ ਦੇਖੋ ਪਿਛਲੇ ਸਾਲ ਦੇ ਰਸਤੇ।
ਇਹਨੂੰ ਕਹਿ ਰਹੇ
ਇਹਨੂੰ ਨਹੀਂ ਕਹਿ ਰਿਹਾ, ਕੈਮਰਾ ਜੀ ਨੂੰ ਕਹਿ ਰਿਹਾ। ਕੈਮਰਾ ਜੀ। ਅਸੀਂ ਯਾਰ ਨਵੇਂ ਰਸਤੇ ਤੋਂ। ਇਹ ਮੰਨ ਗਿਆ ਹੁਣ, ਇਹ ਮੇਰੀ ਨਹੀਂ ਸੁਣ ਰਿਹਾ ਸੀ, ਮੈਂ ਇਹਦੀ ਨਹੀਂ ਸੁਣ ਰਿਹਾ ਸੀ। ਫਿਰ ਦੋਵਾਂ ਨੇ ਸਮਝੌਤਾ ਕਰ ਲਿਆ ਦੋਵਾਂ ਨੇ।
ਦੋਵਾਂ ਨੇ ਸਲਾਹ ਕਰ ਲਿਆ, ਹੁਣ ਅਸੀਂ ਦੋਸਤ ਆ ਦੁਬਾਰਾ।
ਫਿਰ ਆਪਾਂ ਕਹਿੰਦੇ ਹਾਂ ਨਵਾਂ ਰਸਤਾ ਅੱਛਾ ਹੈ, ਠੀਕ ਹੈ ਉਹ ਰਸਤੇ ਨਾਲੋਂ, ਤੇ ਸਫ਼ਰ ਸ਼ਾਮ ਤੱਕ ਕਵਰ ਹੋ ਜਾਏਗਾ ਧਾਮ ਤੱਕ ਦਾ।
ਹਾਂ,
ਸੰਨੀ ਭਾਜੀ ਕਹਿੰਦੇ ਪਾਣੀ ਪੀਣਾ, ਮੈਂ ਕਿਹਾ ਤੈਨੂੰ ਕੌਕ ਪਵਾਉਣੀ ਆਪਾਂ। ਉਹ ਉਧਰ ਰਸਤਾ ਦੇਖ ਲੈ, ਇਹ ਹੁਣ ਦਿਖਾਣਾ ਤੁਹਾਨੂੰ ਰਸਤਾ।
ਟਾਈਮ ਕੀ ਕਰ ਯਾਰ ਮੇਰੀ ਗੱਲ,
ਇਹ ਰਸਤਾ ਫਿਰ ਜਿਹੜਾ ਮੁੜ ਰਿਹਾ ਅੱਗੇ ਤੋਂ ਨੀਚੇ ਨੂੰ, ਉਹ ਤਾਂ ਖਾਸੀ ਢਾਲ ਹੈ।
ਇਹ ਤਾਂ ਬਹੁਤ ਤਿੱਖੀ ਹੈ।
ਇਹ ਸਾਰੀ ਤਰਾਈ ਹੈ, ਦੇਖ ਲਓ ਕਿੰਨੀ ਤਰਾਈ ਬਣਾਤੀ।
ਆਂਦੇ ਵੇਲੇ ਬੰਦਿਆਂ ਦਾ ਸੌਖਾ ਕੰਮ ਕਰਦਾ, ਜਾਂਦੇ ਵੇਲੇ ਤਾਂ ਜਮੀ ਸੌਖਾ ਕਰਦਾ। ਭੂਸਖਲਨ ਸੰਭਾਵੀ ਖੇਤਰ, ਇਹ ਰਸਤਾ ਉਧਰੋਂ ਆਉਂਦਾ ਸੀਗਾ ਤੇ ਇੱਥੇ ਆ ਕੇ ਜੁੜ ਜਾਂਦਾ ਸੀ। ਕਿਹੜੀ ਹੈ?
ਜੰਗਲ ਚੱਟੀ।
ਜੰਗਲ ਚੱਟੀ, ਪੱਕੀ ਗੱਲ ਹੈ।
ਯੈਸ।
ਚਲੋ ਫਿਰ ਸਾਹਮਣੇ ਆ ਰਿਹਾ ਖਾਣ ਪੀਣ ਦੀ ਮਾਰਕੀਟ, ਉੱਥੇ ਜਾ ਕੇ ਕੁਝ ਖਾਂਦੇ ਆ। ਸਾਡੇ ਵਾਲਾ ਕੁਝ ਜ਼ਿਆਦਾ ਕਲੋਲਾ ਕਰ ਰਿਹਾ ਏ ਤੇ ਸਾਨੂੰ 1 ਘੰਟਾ ਹੋ ਗਿਆ ਚੱਲੇ। 1 ਘੰਟਾ ਤਾਂ ਨਹੀਂ ਹੋਇਆ, ਹਾਂ ਯਾਨੀ 50 ਕੁ ਮਿੰਟ ਹੋਏ ਆ, 2 ਵਜੇ ਚੱਲੇ ਸੀ।
ਸਾਨੂੰ ਨਾ
ਤੇ ਇੱਥੇ ਕੁਝ ਖਾਂਦੇ ਆ।
50 ਮਿੰਟ
ਆਹ ਸਾਹਮਣੇ ਮਾਰਕੀਟ ਹੈ। ਹਾਲੇ ਤਾਂ ਸਪੀਡਾਂ ਘੱਟ ਹੈ, ਸਾਲੇ ਤਾਂ ਸਮਝ ਗਏ ਆ, ਸਪੀਡਾਂ ਘੱਟ ਹੈ। ਜੇ ਸ਼ਾਮ ਪੈ ਗਈ ਨਾ, ਜਦ ਕਹਿਣਾ ਭਾਲੂ ਆ ਗਿਆ, ਸਾਹਮਣੇ ਗੋਲੀ ਹੋ ਜਾਣਾ।
ਜੰਗਲ ਫੁੱਲੋਂ ਦੀ 12 ਕਿਲੋਮੀਟਰ ਹੈ, ਮਤਲਬ ਕਿ ਅਸੀਂ ਉਹ 8 ਕਿਲੋਮੀਟਰ ਪਿੱਛੇ ਹਾਂ।
ਜੰਗਲ ਚੱਟੀ ਹੈਗਾ 0 ਕਿਲੋਮੀਟਰ, ਫੁੱਲ ਹੋ ਗਈ ਘਾਟੀ 12 ਕਿਲੋਮੀਟਰ 8। ਸੰਨੀ ਪਾਜੀ ਲੱਗੇ ਆ ਕੌਕ ਪੀਣ। ਲਓ ਜੀ, ਸੰਨੀ ਪਾਜੀ ਕਹਿੰਦੇ ਕੌਕ ਪੀਣੀ ਹੈ। ਕਿੰਨੇ ਦੀ ਆ?
80।
ਅਜੇ ਪ੍ਰਿੰਟ ਰੇਟ ਚੱਲ ਰਿਹਾ ਕੀ ਹੈ
वो प्रिंट में अलग है भरा, यहाँ देखो ना।
50 की पी पिछले साल यहाँ, इतना तो नहीं रेट बढ़ गया यार।
ਯਾਰ?
भाड़ा भी इसका रेंट
40 की डबल मत कर यार।
तभी यहाँ और बैठते हैं हम आके यार, परौंठा
हर चीज ऐसा होता है ना कि हर चीज
अभी ये तो
हर
को देना देखना पड़ता है। जैसे ये हमारे गांव का है, पर्ची काटनी पड़ती है, जिसका रेंट देना पड़ता है, भाड़ा देना पड़ता है।
पर मैं मान रहा हूँ, पर अभी इतनी चढ़ाई नहीं है, अभी 40 का डबल हो जाए यार।
मैं तो नहीं देना। ਆ ਇਹ ਵੀਡੀਓ ਬਣਦਾ ਇਧਰ ਆ।
आ जा रेट लगाए सब ने।
ਅਸੀਂ ਪਹੁੰਚੇ ਹਾਂ ਜੰਗਲ ਚੱਟੀ। ਜੰਗਲ ਚੱਟੀ 'ਚ ਇਹ ਮੁੰਡਾ ਹੈ, ਇਹਦੀ ਪੁਰਾਣੀ ਦੁਕਾਨ ਹੈ।
हेलो दोस्तों,
ਕੀ ਨਾਮ ਹੈ ਤੇਰਾ?
कन्हैया सिंह।
ਕਨਈਆ ਸਿੰਘ। ਕਨਈਆ ਸਿੰਘ ਦੀ ਦੁਕਾਨ ਤੇ ਆਪਾਂ ਪੀਣ ਲੱਗਾ ਥਮਸ ਅਪ ਤੇ ਹੁਣ ਫੁੱਲ ਡਿਸਕਾਊਂਟ ਦੇ ਰਿਹਾ ਹੈ। ਜਿਹੜਾ ਪੁਰਾਣਾ ਇਹਨੂੰ ਪੁਰਾਣਾ ਆਪਣੀ ਫੋਟੋ ਵਗੈਰਾ ਦਿਖਾਏਗਾ, ਉਹਨੂੰ ਫੁੱਲ ਡਿਸਕਾਊਂਟ ਦੇਗਾ। ਆਪਣਾ ਖਾਣਾ ਪੀਣਾ ਇੱਥੇ ਵਧੀਆ, ਪਰ ਅਸੀਂ ਅੱਜ ਲੇਟ ਤੇ ਹੁਣ ਆਪਾਂ ਪੀਏ ਠੰਡਾ ਤੇ ਅੱਗੇ ਨੂੰ ਨਿਕਲੀਏ। ਹਾਂ, ਕੁਝ ਕਹਿਣਾ ਹੈ? ਨਹੀਂ ਫਰਮਾ ਰਿਹਾ।
ਫ੍ਰੀ ਐਡਵਰਟਾਈਜ਼ਿੰਗ ਕਰਦੀ।
ਸੰਨੀ ਪਾਜੀ ਹੌਲੀ ਹੌਲੀ ਜਾਂਦੇ ਹੋਏ ਜੰਗਲੀ ਪੌਦੇ ਦੇ ਫਲਾਂ ਨੂੰ ਕਹਿੰਦਾ ਫਰੂਟ ਲੱਗਾ, ਪਤਾ ਨਹੀਂ ਕਿਹੜਾ ਕਿਹੜਾ ਫਰੂਟ ਹੈ, ਚੱਕ ਕੇ ਦੇਖ ਲੈ ਅੱਜ ਕੁਝ ਬਣ ਜਾਸੀ।
कुछ नहीं बनना।
ਯਾਤਰੀ ਬੈਠੇ ਨੇ ਅੱਗੇ ਰੇਨ ਸ਼ੈੱਡ ਦੇ ਥੱਲੇ, ਹਨੇਰਾ ਪੈ ਰਿਹਾ। ਫਿਰ ਇਸ ਤੋਂ ਬਾਅਦ ਜੰਗਲੀ ਜਾਨਵਰ ਦਾ ਖਤਰਾ ਸ਼ੁਰੂ ਹੋਣਾ। ਚੱਲਦੇ ਹਾਂ ਹੌਲੀ ਹੌਲੀ ਅੱਗੇ। ਰੁਕ ਕਰ ਦੇਖ ਪਿਆਰੇ ਪ੍ਰਕਿਰਤੀ ਕੇ ਨਜ਼ਾਰੇ। ਸੰਨੀ ਭਾਈ ਇਹ ਪਾਣੀ ਦੇਖ ਰਹੇ ਨੇ, ਪਾਣੀ ਨਹੀਂ ਮਿਲ ਰਿਹਾ ਹੁਣ, ਪਾਣੀ ਨਹੀਂ ਹੈ। ਆ ਪਾਣੀ ਦੀ ਬੋਤਲ ਲੇਗਾ ਉੱਥੇ ਤੇ ਭਰ ਲਈ। ਰਸਤਾ ਰਹੇਗਾ 2 ਕਿਲੋਮੀਟਰ, ਉਸ ਤੋਂ ਅੱਗੇ ਆ ਜਾਏਗਾ ਪੁਲ। ਆ ਜਾਓ ਆ ਜਾਓ ਸੰਨੀ ਭਾਜੀ, ਆ ਜਾਓ, ਬਸ ਥੋੜਾ ਜਿਹਾ ਰਹਿ ਗਿਆ। ਅੱਛਾ
नहीं अथु चोरी भी हो सकती है और चोरी
ਅੱਛਾ ਅੱਛਾ, ਦੋ ਨਿਸ਼ਾਨ ਲੱਗੇ ਹੋਏ ਰੋਡ ਕਰਕੇ, ਆਹੀ ਲੱਗੇ ਹੋਏ ਰੋਡ, ਰੋਡ ਆ ਇੱਕ ਤਰ੍ਹਾਂ ਦਾ
या एक जो भी बात हो सकेगा।
ਮੈਨੂੰ ਪਤਾ ਹੀ ਨਹੀਂ ਰੋਡ ਕੌਣ ਲਿਆਊਗਾ ਨੀਚੇ, ਮੋਟਰਸਾਈਕਲ ਨਹੀਂ ਚੜਨ ਦੇ ਤੇ 4x4 ਤਾਂ ਦੂਰ ਦੀ ਗੱਲ ਕਰ ਰਹੇ।
ਰੋਡ ਆ। ਫਿਰ ਆ ਗੱਡੀ ਲਿਆ ਸਕਦੇ ਆ 4x4। ਹੁਣ ਤਾਂ ਰੋਡ ਬਣ ਗਿਆ ਕਹਿ ਤਾਊ ਪਹੁੰਚ ਗਿਆ ਤਾਊ।
ਲੈ
ਕਿਵੇਂ ਦਾ ਲੱਗ ਰਿਹਾ ਭਾਈ?
ਠੀਕ ਹੈ, ਵਧੀਆ।
ਹੈਂ, ਕਿਲੋਮੀਟਰ ਨਹੀਂ, ਮੈਂ ਪੁੱਛ ਰਿਹਾ ਬਾਈ ਨੂੰ ਕਿੱਦਾਂ ਲੱਗ ਰਿਹਾ, ਉਹ ਕਹਿੰਦਾ ਵਲੌਗ 'ਚ ਲੈ ਲਈ ਮੈਨੂੰ।
ਬਾਈ ਬਲੌਗਰ।
ਹਾਂ ਵੀ ਤਾਊ, ਕੈਸੇ ਹੋ? ਚੈਨਲ ਹੈਗਾ ਮੇਰਾ।
Bullet trip 7376, ਬਸ ਠੀਕ ਹੈ।
ਕਿੱਥੇ ਰਹਿ ਗਿਆ? ਹਾਂ, ਖਾਣਾ ਕੁਛ? ਸੰਨੀ ਭਾਜੀ ਪਿਆਸੇ, ਥਮਸ ਅਪ ਛੱਡ ਕੇ ਪਾਣੀ ਤੇ ਹੋ ਲੈਣੇ ਹੁਣ। ਪਰੌਂਠੇ ਪਰੌਂਠੇ। ਅੱਛਾ, ਮੂੰਹ ਗਿੱਲਾ ਕਰਨਾ ਤੂੰ ਤਾਂ ਹਟਦਾ ਹੀ ਨਹੀਂ ਹੁਣ, ਵਲੌਗ 'ਚ ਆ ਗਿਆ ਤੂੰ ਹੁਣ। ਚੱਲੀਏ, ਅਸੀਂ ਚੱਲੇ ਹਾਂ ਪੁਰਾਣੇ ਵਾਲੇ ਰਸਤੇ ਤੋਂ ਤੇ ਨਵਾਂ ਰਸਤਾ ਪਰਾਂ ਹੈ, ਕਿਉਂਕਿ ਇਸ ਰਸਤੇ ਤੋਂ ਆਪਾਂ ਆਏ ਹੋਏ ਹਾਂ। ਇਹ ਰਸਤਾ ਫਿਰ ਠੀਕ ਹੈ, ਇਹ ਰਸਤੇ ਤੇ ਹੁਣ ਬਹੁਤ ਘੱਟ ਸੰਗਤ ਜਾਂਦੀ ਹੈ। ਬਸ ਇਹ ਹੈ ਕਿ ਮੈਡੀਕਲ ਸਹੂਲਤ ਉੱਪਰ ਹੈ ਹੁਣ ਤੇ ਪੱਧਰਾ ਆ ਦੇਖ ਲੈ, ਹਲੇ ਹਟਦਾ ਨਹੀਂ ਪੱਧਰਾ ਸਾਡਾ। ਪਿਛਲੇ ਸਾਲ ਦੇ ਪੱਧਰਾ ਪੱਧਰਾ ਕਹਿੰਦਾ ਫਿਰਦਾ ਸੀ, ਹੁਣ ਇਸੀ ਕਰਕੇ ਨਵੇਂ ਰਸਤੇ ਤੋਂ ਨਹੀਂ ਗਿਆ, ਕਹਿੰਦਾ ਪੱਧਰਾ ਨਹੀਂ ਹੈ, ਉਹ ਹਾਰਡ ਰਸਤਾ ਹੈ। ਤੇ ਆਪਾਂ ਜਾ ਰਹੇ ਹਾਂ ਪੁਰਾਣੇ ਰਸਤੇ ਤੋਂ, ਵਧੀਆ ਰਸਤਾ ਹੈ, ਇੰਨੀ ਚੜ੍ਹਾਈ ਨਹੀਂ ਹੈ, ਸੋਹਣਾ ਰਸਤਾ ਹੈ। ਇੱਥੇ ਵੀ ਦੁਕਾਨਾਂ ਲੱਗੀਆਂ ਹੋਈਆਂ, ਜੋ ਮਰਜ਼ੀ ਖਾਓ ਪੀਓ, ਹਰ ਚੀਜ਼ ਮਿਲੇਗੀ ਤੁਹਾਨੂੰ ਖਾਣ ਪੀਣ ਦੀ। ਬੰਦੇ ਇੱਥੇ ਬੈਠੇ ਆ, ਇੱਥੇ ਵੀ ਦੁਕਾਨਾਂ ਹੈਗੀ, ਤੁਸੀਂ ਜੂਸ ਵਗੈਰਾ ਪੀ ਸਕਦੇ ਹੋ, ਕੁਛ ਵੀ ਸਕੰਜਵੀ ਠੰਡਾ ਠੁੰਡਾ ਪੀ ਸਕਦੇ ਹੋ, ਇੱਥੇ ਵੀ ਚਾਹ ਪਾਣੀ। ਬਸ ਇਹ ਹੈ ਕਿ ਜਿਹੜਾ ਮੈਡੀਕਲ ਸਹੂਲਤ ਉੱਪਰ ਚਲੇਗੀ, ਬਾਕੀ ਸਭ ਥੱਲੇ ਥੱਲੇ ਮਾਰਕੀਟ ਹੈ, ਪਰ ਥੋੜ੍ਹੀ ਰਹਿ ਗਈ ਹੁਣ ਅੱਗੇ ਨਾਲੋਂ। ਇਹ ਹੁੰਦੀ ਸੀਗੀ ਇੱਥੇ ਮੈਡੀਕਲ ਦੀ ਸਹੂਲਤ, ਮੈਡੀਕਲ ਦਾ ਕੈਂਪ ਲੱਗਦਾ ਸੀ, ਹੁਣ ਇਹ ਕੁਛ ਵੀ ਨਹੀਂ ਰਿਹਾ। ਆਹ ਰਸਤੇ ਨੂੰ ਜਿਹਨੂੰ ਪਤਾ ਵੀ ਠੀਕ ਆ ਉਹ ਇੱਧਰ ਨੂੰ ਆ ਰਿਹਾ। ਹੈਲੀਕਾਪਟਰ ਸੇਵਾ ਚੱਲ ਰਹੀ ਹੈ, ਹੁਣੇ ਚੱਲੀ ਹੈ 3 ਵਜੇ ਤੋਂ। ਇਹ ਹੈਗੇ ਜੰਗਲੀ ਬੂਟੇ, ਜੇ ਇਹਨਾਂ ਨੂੰ ਇੱਕ ਵਾਰ ਹੱਥ ਲੱਗ ਗਿਆ ਤੇ ਇਹ ਦੇਖ ਲਓ ਖੁਜਲੀ ਬਹੁਤ ਹੁੰਦੀ ਹੈ। ਤੇ ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਸਫ਼ਰ ਤੇ ਆਓ, ਤੁਸੀਂ ਇੱਥੇ ਕੋਈ ਜੰਗਲੀ ਬੂਟੀ ਨੂੰ ਹੱਥ ਲਾਓ। ਇਹ ਸਾਰਾ ਗਲੇਸ਼ੀਅਰ ਤੋਂ ਆ ਰਿਹਾ ਪਾਣੀ, ਕਿੰਨਾ ਵਹਾਅ ਹੈ ਦੇਖੋ, ਬਹੁਤ ਤੇਜ਼ ਵਹਾਅ ਇਸ ਟਾਈਮ। ਇਹ ਦੇਖੋ ਕਿੰਨਾ ਤੇਜ਼ ਹੈ। ਉਹ ਆ ਜਾ।
ਉਹ ਖੜੇ ਸਾਡੇ ਵਿੱਕੀ ਭਾਜੀ।
ਇਹ ਸਾਹਮਣੇ ਨਵਾਂ ਪੁਲ। यह एक पवित्र धाम है, कृपया स्वच्छ बनाए रखने में अपना सहयोग प्रदान करें। ਸੰਨੀ ਭਾਜੀ ਫੋਟੋ ਖਿੱਚ ਰਹੇ ਨੇ, ਯਾਤਰੀ ਜੋ ਸੋਲੋ ਆਉਂਦੇ ਨੇ। ਹੁਣੇ ਕੋਲਡ ਡਰਿੰਕ ਪੀਤਾ। ਮੌਸਮ ਖਰਾਬ ਹੋ ਰਿਹਾ, ਹੈਲੀਕਾਪਟਰ ਸੇਵਾ ਫੇਰ ਬੰਦ ਹੋ ਚੁੱਕੀ ਹੈ, 5:15 ਹੋ ਰਹੇ ਨੇ। ਬਾਕੀ ਮੌਸਮ ਦੇਖੋ ਕਿਵੇਂ ਚੱਲਦਾ ਅੱਗੇ, ਠੰਡ ਬਹੁਤ ਹੋ ਗਈ, ਠੰਡੀ ਹਵਾ ਚੱਲ ਰਹੀ ਬਿਲਕੁਲ। ਹੁਣ ਅੱਗੇ ਜੰਗਲ ਏਰੀਆ ਤੇ ਦਿਖਾਉਂਦੇ ਆ ਤੁਹਾਨੂੰ ਮਾਲਕ ਦੇ ਰੰਗਾਂ ਦਾ ਨਜ਼ਾਰਾ। ਆਹ ਉੱਪਰ ਵਾਲਾ ਪੁਲ ਹੈ, ਆਪਾਂ ਤਾਂ ਚਲੋ ਇਸ ਪੁਲ ਤੋਂ ਜਾ ਚੁੱਕੇ ਹਾਂ ਪਿਛਲੀ ਵਾਰ, ਪਤਾ ਲੱਗ ਗਿਆ ਇਸ ਪੁਲ ਦਾ ਰਸਤਾ ਕਿਵੇਂ ਦਾ। ਪਹੁੰਚ ਗਿਆ ਜੰਗਲ ਏਰੀਆ 'ਚ, ਥੋੜਾ ਰਸਤਾ ਹੋਰ ਕਵਰ ਕਰ ਰਹੇ ਹਾਂ। ਤੇ ਜੋ ਤੁਸੀਂ ਇਹ ਦੇਖ ਰਹੇ ਹੋ, ਸਾਰਾ ਪੱਥਰ ਪੱਥਰ ਗਿਰਿਆ ਹੋਇਆ। ਇਹ ਜਦੋਂ ਬਰਫ਼ ਪੈਂਦੀ ਇੱਥੇ, ਉਹ ਗਲੇਸ਼ੀਅਰ ਡਿੱਗਣ ਕਰਕੇ ਸਾਰੇ ਨਾਲ ਲੈ ਜਾਂਦਾ ਬਰਫ਼ ਦੇ ਪਹਾੜ, ਪ੍ਰੈਸ਼ਰ ਇੰਨਾ ਵੱਧ ਜਾਂਦਾ ਇੱਥੇ ਬਰਫ਼ ਪੈਣ ਨਾਲ। ਦੇਖ ਲਓ ਕੀ ਹਾਲ।
ਇਹ ਸਾਰੇ ਠੀਕ ਕੀਤੇ, ਇਸ ਸਾਲ ਫੇਰ ਟੁੱਟ ਭੰਨ ਹੋਈ ਹੋਈ ਹੈ। ਇਹ ਸ਼ਾਰਟਕਟ ਰਸਤੇ ਨੇ, ਪਰ ਸ਼ਾਰਟਕਟ ਚੜ੍ਹਨਾ ਨਹੀਂ ਚਾਹੀਦਾ, ਉਨਾ ਹੀ ਫਿਰ ਰੈਸਟ ਕਰਨਾ ਪੈਂਦਾ। ਸ਼ਾਮ ਦੇ 5:38 ਤੇ ਜੰਗਲ ਏਰੀਆ ਸਾਰਾ ਇਹ। ਇਸ ਤੋਂ ਬਾਅਦ ਆਪਣੀ ਟਾਰਚਾਂ ਤੇ ਮੋਬਾਈਲਾਂ 'ਤੇ ਨਿਰਭਰ ਰਹੋ। ਇੱਥੇ ਮੋਬਾਈਲ ਨੈਟਵਰਕ ਨਹੀਂ ਹੈ, ਸਿਰਫ ਏਅਰਟੈਲ ਚੱਲ ਰਿਹਾ ਜੋ ਚੱਲ ਰਿਹਾ, ਬਾਕੀ ਜੀਓ ਦਾ ਸਿਗਨਲ ਡਾਊਨ ਵਾਲੇ, ਹੋਰ ਕੋਈ ਕਨੈਕਸ਼ਨ ਨਹੀਂ ਚੱਲ ਰਿਹਾ। ਇਹ ਰੋਜ਼ ਦੀ 15 ਕਿਲੋਮੀਟਰ ਦੀ ਸਾਈਕਲ ਚਲਾਉਂਦਾ ਰਿਹਾ ਤੇ ਕਹਿੰਦਾ ਮੈਂ ਭੱਜ ਕੇ ਜਾਣਾ ਉੱਥੇ। ਹੁਣ ਦੇਖ ਲਓ,
ਸੀਗਾ ਪੱਧਰਾ।
ਇਹ ਪੱਧਰਾ ਪੱਧਰਾ ਕਰਦੇ ਹੈਗਾ ਨਾ। ਹੁਣ ਤਾਂ ਅਸੀਂ ਸਾਈਕਲ ਚਲਾਉਣ ਲੱਗ ਗਏ, ਹੁਣ ਤਾਂ ਅਸੀਂ ਮਿੰਟਾਂ ਦੌੜਦੇ ਜਾਣਾ, ਹੁਣ ਪਤਾ ਲੱਗਦਾ ਹੈ।
ਭਾਜੀ 25 ਕਿਲੋਮੀਟਰ ਵਾਲੇ ਫੇਲ ਹੋਏ ਵੇ ਤੇ 10 ਨੂੰ ਕੀ ਹੁੰਦਾ।
ਹੁਣ ਚੜ੍ਹ ਕੇ 6 ਕਿਲੋਮੀਟਰ ਦੀ ਚੜ੍ਹਾਈ ਬਸ।
ਹਾਂ, ਸਾਡਾ 10 ਕਿਲੋਮੀਟਰ ਸਾਈਕਲ ਚਲਾਇਆ ਵਾ ਤੇ ਇੱਥੇ ਕਿਲੋਮੀਟਰ ਪੈਦਲ ਤੁਰਿਆ ਬਰਾਬਰ ਹੀ ਹੈ, ਅੱਧਾ ਕਿਲੋਮੀਟਰ ਬਰਾਬਰ ਹੀ ਹੈ।
ਆਹ ਦੋ ਮੋੜ ਨੇ, ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ। ਭਾਲੂ ਬਹੁਤ ਨੇ ਇੱਥੇ। ਰਸਤਾ ਰਸਤਾ ਸਾਫ਼ ਰਸਤਾ। ਆਪਾਂ ਦੋਨੇ ਗੱਪਾਂ ਮਾਰਦੇ ਆ ਰਹੇ ਪੁਰਾਣੀਆਂ। ਹੁਣ ਇਹ ਨਹੀਂ ਬੰਦਾ ਕੋਈ ਪਿੱਛੇ ਰਹਿ ਰਿਹਾ, ਕੋਈ ਅੱਗੇ ਚਲੇ ਗਿਆ, ਆਪੇ ਆਪੇ ਪਿੱਛੇ ਰਹਿ ਗਏ, ਆਪਾਂ ਆਪੇ ਅੱਗੇ ਆ।
ਗੱਲਾਂ ਮਾਰਦੇ ਮਾਰਦੇ 80
ਇੱਕ ਔਰ ਇੱਕ 11। ਤੁਸੀਂ ਨਜ਼ਾਰਾ ਲੈ ਰਹੇ ਹੋ ਮੌਸਮ ਦਾ, ਬਹੁਤ ਘਣਾ ਜੰਗਲ ਹੈ। ਦੇਖੋ ਜੀ ਸਾਹਮਣੇ ਲੱਗਿਆ ਡੁੰਮਣਾ, 5-7 ਛੱਤੇ ਆ ਉੱਪਰ। ਇਹ ਗਰਦਨ ਖਾਸੀ ਮੋਟੀ ਹੋ ਗਈ ਪਿੱਛੇ ਦੇ, ਹਨਾ? ਬੈਂਡ ਕਰਦਾ ਸੰਨੀ ਭਾਵੇਂ ਚਰਬੀ ਚੜੀ ਹੋਈ, ਇਹਦੀ ਚਰਬੀ ਤਾਰਨੀ। ਦੌੜ ਕੇ ਚੜ, ਹੱਸਣਾ ਨਹੀਂ, ਚੱਲ ਆ ਜਾ ਆ ਜਾ। ਹੌਲੀ ਹੌਲੀ ਚੱਲ ਰਹੇ ਹਾਂ, ਨੇੜੇ ਹੀ ਆ ਇੱਥੋਂ 2 ਕਿਲੋਮੀਟਰ ਹੈ, ਜ਼ਿਆਦਾ ਨਹੀਂ। ਪਹੁੰਚ ਜਾਂਗੇ ਹਨੇਰਾ ਪੈਂਦੇ। ਯਾਤਰਾ ਹਾਲੇ ਵੀ ਚੱਲ ਰਹੀ ਹੈ, ਇਹ ਚੱਲਦੀ ਰਹਿਣੀ ਰਾਤੀ 8 ਵਜੇ ਤੱਕ। ਜਿਹੜੇ ਜਿਹੜੇ ਬੰਦੇ ਪਹੁੰਚ ਗਏ ਵਾਪਸ ਆ ਰਹੇ ਨੇ। ਕਿੰਨਾ ਡੁੰਮਣਾ ਲੱਗਿਆ ਹੋਇਆ ਦੇਖ ਲਓ। ਹਾਂਜੀ ਸੰਨੀ ਮਾਲਟਨ ਠੀਕ ਹੈ।
ਬਿਲਕੁਲ ਵਧੀਆ।
ਆਹ ਢਾਲ ਬਹੁਤ ਡੂੰਘੀ ਹੈ ਥੱਲੇ ਤੱਕ, ਸਿੱਧੀ ਚੜ੍ਹਾਈ। ਇੱਕ ਬੰਦਾ ਆਇਆ ਸਾਡੇ ਬੰਦਿਆਂ ਦਾ ਰਹਿ ਗਿਆ, ਹਰਿਆਣੇ ਦੇ ਬੰਦੇ ਇਹ ਗਏ ਸੀਗੇ ਬਦਰੀਨਾਥ। ਇਹ ਬਦਰੀਨਾਥ ਇਹਨਾਂ ਦੀ ਅਚਾਨਕ ਸਲਾਹ ਬਣ ਗਈ ਤੇ ਕਹਿੰਦੇ ਆਪਾਂ ਬਾਬਾ ਹੇਮਕੁੰਟ ਸਾਹਿਬ ਵੀ ਦਰਸ਼ਨ ਕਰਕੇ ਆਉਣੇ ਆ। ਉਹਨੂੰ ਨਾਲ ਨਾਲ ਰੱਖ ਲਓ ਤਾਊ ਕੋ, ਫਿਰ ਹਨੇਰਾ ਪੈ ਗਿਆ ਨਾ, ਫਿਰ ਔਖਾ ਹੋ ਜਾਏਗਾ।
हाँ, तो वो आ रहे हैं अंकल, वो अभी रुक गए। हाँ, रुक गए, रुक गए।
ਹਾਂ ਅਸੀਂ ਤਾਂ ਵਹਾਂ ਮਿਲਤੇ ਆਪਕੋ।
चलो चलो, आपको ऊपर ही।
ਇਹ ਹੈਗੀ ਵਾਟਰ ਕ੍ਰੋਸਿੰਗ, ਕੁਝ ਦਿਨ ਪਹਿਲਾਂ ਨਹੀਂ ਚੱਲ ਰਹੀ ਸੀਗੀ।
पैर सोनू भाई, तेरे पैर धोए जाएंगे गुरुद्वारा जाने के बाद।
ਇਹ ਗਲੇਸ਼ੀਅਰ, ਇਹ ਹੈਗੀ ਵਾਟਰ ਕ੍ਰੋਸਿੰਗ। ਪਾਣੀ ਚੱਲ ਰਿਹਾ ਹੁਣ ਵੀ, ਪਾਣੀ ਤੇਜ਼ ਹੈ, ਠੰਡਾ ਪਾਣੀ ਹੈ, ਗਲੇਸ਼ੀਅਰ ਦਾ ਪਾਣੀ ਹੈ।
ओहो, वो सोनू पैर ठंडे हो गए, बिल्कुल ठंडे हो गए पैर।
ਉਹ ਆ ਜਾ, ਗਿੱਲੇ ਹੋਣੀ ਹੈ ਬੇਟੇ, ਉਹ ਆ ਜਾ, ਗਿੱਲੇ ਹੋਣੀ ਹੈ। ਕਿੰਨਾ ਕੁ ਬਚੂਗਾ,
आ जाओ आ जाओ। हाँ भैया।
ਕਿੰਨਾ ਕੁ ਬਚੂਗਾ? ਇੰਨਾ ਕੁ ਮੇਰੇ ਲੱਗਿਆ। ਦੇਖ ਸਨੀ ਭਾਜੀ ਬੂਟ ਬਚਾਉਂਦੇ ਆਏ ਪਰ ਬੂਟ ਨਹੀਂ ਬਚ ਸਕੇ।
ਬਚਣੇ ਵੀ ਨਹੀਂ ਸੀ, ਤੁਸੀਂ ਸੀਨ ਦੇਖੋ।
ਤੁਸੀਂ ਵਾਟਰਪ੍ਰੂਫ ਬੂਟ ਪਾਣੇ ਸੀਗੇ, ਲਿਫਾਫੇ।
ਮਾਈ ਬੈਡ ਲੱਕ।
ਆ ਜਾਓ ਆ ਜਾਓ, ਸੁੱਕ ਜਾਣੇ ਤਾਂ ਹੁਣ ਤੁਰਨੇ ਟਾਈਮ ਸੁੱਕ ਲੈਣੇ। ਸ਼ਾਮ ਦਾ ਟਾਈਮ, ਹੈਲੀਪੈਡ ਬੰਦ, ਮੌਸਮ ਖਰਾਬ ਤੇ ਸਾਹਮਣੇ ਹੈ ਕੈਂਪਿੰਗ। ਕੈਂਪਿੰਗ ਇੱਥੇ 3000 ਤੋਂ 5000 ਰੁਪਏ ਰੇਟ ਹੈ ਤੇ ਇੱਥੋਂ ਗੁਰਦੁਆਰਾ 1 ਕਿਲੋਮੀਟਰ ਹੈ, ਜ਼ਿਆਦਾ ਨਹੀਂ ਹੈ। ਹਾਂਜੀ ਸਨੀ ਜੀ ਕਿੱਦਾਂ ਲੱਗ ਰਿਹਾ? ਹਾਂਜੀ ਕਿੱਦਾਂ?
ਲੱਗਦਾ ਨਹੀਂ ਰਿਹਾ ਜੋਸ਼ ਨਾਲ ਭਰੇ।
ਤਾਂ ਹੀ ਚੱਲ ਰਹੇ ਆ, ਬਿਨਾਂ ਜੋਸ਼ ਵਾਲੇ ਕਿੱਥੇ ਚੱਲਦੇ।
ਇਸ ਟਾਈਮ ਇੰਨਾ ਹਨੇਰਾ ਹੈ ਕਿ ਸਾਹਮਣੇ ਤੱਕ ਲਾਈਟ ਫੋਕਸਾਂ ਕਰ ਰਹੀ ਸਾਡੀ ਤਾਂ। ਉਹ ਦੇਖੋ, ਹਨੇਰਾ ਪੂਰਾ ਪੈ ਚੁੱਕਾ ਹੈ। ਕੈਮਰੇ ਜਾਨ ਨਹੀਂ, ਕੀ ਕਰੇ ਕੈਮਰਾ ਵੀ, ਸ਼ਿਕਾਰੀ ਨਿਕਲਣਾ ਟਾਈਮ ਹੋ ਚੁੱਕਾ ਹੈ। ਤੇ ਹੁਣ ਅੱਗੇ ਜਾ ਕੇ ਮਾਰਕੀਟ 'ਚ ਮਿਲਦੇ ਆ ਤੁਹਾਨੂੰ। ਪਹੁੰਚ ਗਏ ਮਾਰਕੀਟ। ਸੰਨੀ ਭਾਜੀ ਦਾ ਫੋਕਸ ਹੀ ਕਰਦੇ ਯਾਰ ਲਾਈਟ ਦਾ, ਮਾਰੀ ਕੈਮਰੇ ਤੇ, ਉੱਥੇ ਤਾਂ ਪਹੁੰਚਦੇ ਹੀ ਨਹੀਂ ਫੋਕਸ।
ਥੋੜਾ ਬਹੁਤ ਹੈ।
ਕੁਛ ਵੀ ਨਹੀਂ ਹੈ ਇੱਥੇ, ਨਹੀਂ ਪਹੁੰਚਦਾ ਤੂੰ ਥੋੜਾ ਬਹੁਤਾ ਕਹਿਣਾ।
ਚੜੀ।
HD ਨਹੀਂ, ਅਲਟਰਾ HD। ਬੰਦ ਕਰ ਇਹਨੂੰ। ਇੰਨਾ ਸੋਹਣਾ ਸਜਾ ਰੱਖਿਆ ਦਰਬਾਰ ਸਾਹਿਬ, ਬਹੁਤ ਸੋਹਣਾ ਸਜਾ ਰੱਖਿਆ। ਔਰ ਜਾ ਰਹੇ ਹਾਂ ਦਰਬਾਰ ਸਾਹਿਬ ਸਾਈਡ ਤੇ, ਰੂਮ ਦੇਖਦੇ ਹਾਂ, ਬਾਕੀ ਗੁਰਦੁਆਰਾ ਸਾਹਿਬ ਲੈਂਦੇ ਹਾਂ, ਕਿਵੇਂ ਲੈਂਦੇ ਹਾਂ। ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਪਹੁੰਚ ਗਏ ਹਾਂ। ਆਹ ਬਣਿਆ ਗੋਬਿੰਦ ਧਾਮ ਗੁਰਦੁਆਰਾ ਸਾਹਿਬ। ਪੂਰਾ ਰਸ਼ ਹੈ ਇਸ ਟਾਈਮ ਵੀ। ਗੋਬਿੰਦ ਧਾਮ, हाँ, ये गुरुद्वारा है। चले जाओ अंदर सर, कवर करके चले जाओ आप। रूम वगैरह पता कर लो यहाँ पे आप। ਅਸੀਂ ਰੁਕਿਆ ਹੋਟਲ ਮਹਾਲਕਸ਼ਮੀ ਤੇ ਆ ਮੁੰਡਾ ਕਿ ਲੱਚੂ, ਉਹ ਮੁੰਡਾ ਵਧੀਆ ਪਰ ਕਹਿਣਾ ਘੱਟ ਮੰਨਦਾ ਹੈ। ਇਹਦੀ ਪੈਨਲਟੀ ਪਾਣੀ ਸੀਗੀ ਪਰ ਠੰਡ ਬਹੁਤ ਹੈ ਇੱਥੇ, ਤਾਂ ਨਹੀਂ ਪਾਈ। ਚਲੋ ਜਾਂਦੇ ਹਾਂ ਹੁਣ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਉੱਥੇ ਪ੍ਰਸ਼ਾਦਾ ਛਕਦੇ ਹਾਂ ਬਾਬੇ ਦਾ। ਠੰਡ ਬਹੁਤ ਜ਼ਿਆਦਾ ਇੱਥੇ। ਹਾਂਜੀ ਸੰਨੀ ਜੀ, ਸਾਡੇ ਤਾਲੇ ਨੇ ਬਹੁਤ ਵੇਟ ਕਰਾਈ, 15-20 ਮਿੰਟ ਤਾਂ ਆਪਾਂ ਗੱਪਾਂ ਮਾਰਦੇ ਰਹਿ ਗਏ ਤਾਲੇ ਵਾਸਤੇ। ਚੱਲੇ ਗੁਰਦੁਆਰੇ, ਫਿਰ ਮਿਲਦੇ ਹਾਂ।